ਜਪ। ਆਦਿ ਸੱਚ, ਜੁਗਾਦਿ ਸੱਚ। ਸਤਸੰਗੀ ਜਨੋ, ਸਾਧ ਸੰਗਤ ਜੀ, ਗੁਰੂ ਪਿਆਰਿਓ, ਸਤਿਗੁਰੂ ਪਾਤਸ਼ਾਹ ਮਹਾਰਾਜ, ਗੁਰੂ ਗਰੀਬ ਨਵਾਜ, ਸ੍ਰਿਸ਼ਟੀ ਦੇ ਕਰਤਾ ਧਰਤਾ, ਜੁਗੋ ਜੁਗ ਅਟਲ ਸ਼ਬਦ ਗੁਰੂ। ਸੋ ਪਿਆਰਿਓ, ਜਿਨ੍ਹਾਂ ਦਾ ਨਿਵਾਸ ਹਰੇਕ ਘਟ ਹਿਰਦੇ ਵਿੱਚ ਜੋ ਕਿ ਪ੍ਰਕਾਸ਼ ਤੇ ਚਲਾ ਰਿਹਾ ਇਸ ਵਾਸ, ਉਸ ਪਰਮਪਿਤਾ ਪਰਮਾਤਮਾ ਦਾ ਧਿਆਨ ਧਰਦੇ ਹੋਏ, ਉਹਨੂੰ ਯਾਦ ਕਰਦੇ ਹੋਏ, ਸੋ ਕੁਝ ਗੁਰਮਤਿ ਵਿਚਾਰਾਂ ਦੀ ਸਾਂਝ ਪਾਉਣ ਤੋਂ ਪਹਿਲਾਂ ਗੁਰੂ ਫਤਿਹ ਬੁਲਾਓ, ਉਹ ਪਰਮਾਤਮਾ ਨੂੰ ਯਾਦ ਕਰੋ, ਧਿਆਨ ਧਰੋ। ਸੋ ਪਰਮਾਤਮਾ ਕਿਰਪਾ ਮਿਹਰ ਕਰੇ, ਚੜ੍ਹਿਆ ਦਿਨ ਹੁਕਮ ਭਾਣੇ ਚ ਬਿਤਾਵੇ, ਸਹੀ ਪਿਆਰ ਮੇਲ ਮਿਲਾਵੇ, ਜਿਨ੍ਹਾਂ ਦੇ ਮਿਲਿਆ ਨਾਮ ਚਿੱਤ ਆਵੇ, ਸੁਖ ਹੋਵੇ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸੋ ਪਿਆਰਿਓ, ਜਿਵੇਂ ਕਿ ਆਪਾਂ ਜਾਣਦੇ ਹਾਂ, ਸੋ ਅੱਜ ਤਰੀਕ ਦਸਵਾਂ ਮਹੀਨਾ ਸੰਨ ਵੀਹ ਸੌ ਪੰਜੀ, ਜੋ ਕਿ ਦਿਨ ਸ਼ੁੱਕਰਵਾਰ ਹੈ। ਸੋ ਪਿਆਰਿਓ, ਉਹ ਪਰਮ ਪਿਤਾ ਪਰਮਾਤਮਾ ਜਿਸ ਨੇ ਸਾਡੇ ਤਨਾਂ ਸਰੀਰਾਂ ਵਿੱਚ ਪਾਈ ਹੈ ਪਵਿੱਤਰ ਆਤਮਾ, ਤੇ ਇਸ ਆਤਮਾ ਦੀ ਆਵਾਜ਼ ਸੁਣਦਿਆਂ ਹੋਇਆਂ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਪਿਆਰਿਓ ਗੁਰਬਾਣੀ ਵਿੱਚ ਜੋ ਕਿ ਸਾਨੂੰ ਉਪਦੇਸ਼ ਸੰਦੇਸ਼ ਕੀਤਾ ਹੈ, ਜੈ ਮਾਲਾ ਆਪਣੀ ਦੂਜੈ ਕਿ ਹੇ ਰੱਬ ਜੀ ਪਰਮਾਤਮਾ, ਸੋ ਤਨ ਸਾਰੇ ਪਦਾਰਥ ਨਾਲੇ ਉਹਨਾਂ ਨਾਲ ਤੇ ਸਾਡੇ ਸਵਾਸ ਵੀ ਦੇ ਨਾਲ ਹੈ। ਤਨ ਇੱਕ ਪਦਾਰਥ ਹੈ, ਇੱਕ ਪਦਾਰਥ ਹੈ, ਹੈ ਨਾਮ ਪਰਮਾਤਮਾ ਦਾ, ਹੈ ਨਾਮ ਪਰਮਾਤਮਾ ਦਾ। ਨਾਮ ਪਦਾਰਥ ਜਿਹੜਾ ਏ, ਨਾਮ ਪਦਾਰਥ ਜਿਹੜਾ ਏ, ਇਹ ਉਹਨਾਂ ਚਾਰ ਪਦਾਰਥਾਂ ਵਿੱਚ ਆਉਂਦਾ। ਉਹ ਪਰਮਾਤਮਾ ਵਾਹਿਗੁਰੂ ਆਸਰੇ ਚੱਲਦੇ ਹਨ। ਜਦੋਂ ਘਰੋਂ ਸੋਚਦੇ ਗੁਰੂ ਕੋਲ ਜਾਣਾ ਹੈ, ਸੰਗਤ ਕਰਨੀ ਹੈ, ਗੁਰਬਾਣੀ ਸੁਣਨੀ ਪੜ੍ਹਨੀ ਹੈ, ਤੇ ਉਦੋਂ ਫਿਰ ਉਹਨਾਂ ਦਾ ਸਾਥ ਜਿਨ੍ਹਾਂ ਨੂੰ ਮਿਲਦਾ ਹੈ। ਤੇ ਸਤਿਗੁਰ ਕਹਿੰਦੇ ਕਾਨੂੰਨ ਚਾਰ ਪਦਾਰਥ ਜਿਹੜੇ ਨੇ, ਇੱਕ ਪਹਿਲਾ ਜਨਮ ਪਦਾਰਥ ਹੈ ਤੇ ਪਿਆਰਿਓ ਦੂਜਾ ਨਾਮ ਪਦਾਰਥ ਹੈ ਜੋ ਸਾਨੂੰ ਪਰਮਾਤਮਾ ਦੇ ਕੇ ਜਗ ਸੰਸਾਰ ਤੇ ਭੇਜਦਾ ਹੈ, ਜਨਮ ਪਦਾਰਥ ਦੇ ਨਾਲ ਨਾਮ ਪਦਾਰਥ। ਤੀਜਾ ਅਰਥ ਪਦਾਰਥ ਹੈ ਤੇ ਚੌਥਾ ਮੁਕਤ ਪਦਾਰਥ ਹੈ। ਤੇ ਪਿਆਰਿਓ ਅਰਥ ਤੋਂ ਭਾਵ ਕਿ ਜ਼ਿੰਦਗੀ ਜੀਣ ਦਾ ਮਤਲਬ ਕਿ ਕਿਵੇਂ ਜ਼ਿੰਦਗੀ ਜੀਣੀ ਹੈ, ਤੇ ਜੇਕਰ ਸਹੀ ਤਰੀਕੇ ਨਾਲ ਜ਼ਿੰਦਗੀ ਜੀਣੀ ਆ ਜਾਏ ਮਨੁੱਖ ਨੂੰ, ਫਿਰ ਮੁਕਤ ਪਦਾਰਥ ਮਿਲ ਜਾਂਦਾ ਹੈ। ਭਾਵ ਕਿ ਸੰਸਾਰ ਦੇ ਬੰਧਨਾਂ ਤੋਂ ਮਨ, ਆਤਮਾ, ਤਨ ਮੁਕਤ ਹੋ ਜਾਂਦਾ। ਉਦੋਂ ਫਿਰ ਇਸ ਤਨ ਦੇ ਜੋ ਖੁਰਾਕ ਨੇ, ਖਾਣ ਵਾਲਾ ਭੋਜਨ, ਜਲ ਪਾਣੀ, ਉਹਦੀ ਵੀ ਲੋੜ ਨਹੀਂ ਪੈਂਦੀ। ਜੇ ਕਿਤੇ ਪੈਂਦੀ ਆ ਇਹਨੂੰ ਜਿੰਦਾ ਰੱਖਣ ਵਾਸਤੇ ਸਰੀਰ ਨੂੰ, ਉਦੋਂ ਫਿਰ ਉਹ ਛਕਣ ਵਾਲੇ ਛਕਦੇ ਨੇ, ਨਹੀਂ ਤੇ ਉਹ ਨਾਮ ਪਦਾਰਥ ਦੇ ਆਸਰੇ ਆਪਣੇ ਤਨ ਤੇ ਮਨ ਨੂੰ, ਆਤਮਾ ਨੂੰ ਸਹੀ ਸਲਾਮਤ ਰੱਖਦੇ ਨੇ। ਤੇ ਪਿਆਰੋ ਜਿਵੇਂ ਅੱਜ ਦਸ ਤਰੀਕ ਦਸਵਾਂ ਮਹੀਨਾ, ਦਿਨ ਸ਼ੁੱਕਰਵਾਰ ਸੰਨ ਵੀਹ ਸੌ ਪੰਜੀ, ਸੋ ਕਰਵਾ ਚੌਥ ਦਾ ਵਰਤ ਹੈ। ਤੇ ਪਿਆਰਿਓ ਇਹਦੇ ਵਿੱਚ ਕਈਆਂ ਰੱਖਣ ਵਾਲੇ ਜੋ ਵਰਤ ਨੇ ਉਹਨਾਂ ਭੁੱਖਿਆਂ ਰਹਿਣਾ ਹੈ। ਹੋਰ ਕਈ ਤਰ੍ਹਾਂ ਦੇ ਵਰਤ ਨੇ ਭੁੱਖੇ ਰਹਿਣ ਵਾਸਤੇ। ਪਿਆਰਿਓ ਇਹ ਸਾਰੀਆਂ ਕੁਝ ਜਿਹੜੀਆਂ ਬਣੀਆਂ ਬਣਾਈਆਂ ਗੱਲਾਂ ਨੇ ਜੱਗ ਸੰਸਾਰ ਦੀਆਂ, ਜੱਗ ਦੀਆਂ, ਇਸ ਸਰੀਰ ਦਾ ਸੰਤੁਲਨ ਕਾਇਮ ਰੱਖਣ ਵਾਸਤੇ ਨੇ, ਨਾ ਕਿਸੇ ਹੋਰ ਪਰਪਜ਼ ਮਕਸਦ ਵਾਸਤੇ। ਠੀਕ ਹੈ, ਬਣਾਉਣ ਵਾਲਿਆਂ ਨੇ ਮਕਸਦ ਬਣਾ ਛੱਡੇ ਨੇ ਹਰੇਕ ਵਰਤ ਦੇ ਪਿੱਛੇ, ਪਰ ਅਸਲੀ ਮਕਸਦ ਜਿਹੜਾ ਉਹ ਭੁੱਖਿਆ ਰਹਿਣਾ ਹੀ ਹੈ। ਜਿਹੜੀ ਗੱਲ ਹੈ, ਭੁੱਖਿਆ ਰਹਿ ਕੇ ਵਰਤ ਹੁੰਦਾ। ਤੇ ਰੱਬ ਦੇ ਪਿਆਰੇ ਭਗਤ ਨੇ ਪਿਆਰਿਓ, ਉਹ ਭੁੱਖੇ ਉਦੋਂ ਰਹਿੰਦੇ ਨੇ ਜਦੋਂ ਉਹ ਪਰਮਾਤਮਾ ਨਾਮ ਪਦਾਰਥ ਦੀ ਉਹਨਾਂ ਨੂੰ ਖੁਰਾਕ ਮਿਲਦੀ ਹੈ। ਤੇ ਇਸ ਕਰਕੇ ਸਤਿਗੁਰੂ ਕਹਿੰਦੇ ਨੇ ਕਿ ਐ ਭਾਈ ਗੁਰਸਿੱਖਾ, ਜੇ ਤੂੰ ਬਾਬੇ ਨਾਨਕ ਦਾ ਸਿੱਖ ਹੈ ਤੇ ਸੰਸਾਰੀ ਜੱਗ ਦੇ ਵਰਤਾਂ ਵਿੱਚ ਨਹੀਂ ਪੈਣਾ। ਤੇ ਇਸ ਕਰਕੇ ਉਸ ਨਾਮ ਪਦਾਰਥ ਨੂੰ ਜੋ ਤੈਨੂੰ ਦੇ ਕੇ ਸੰਸਾਰ ਤੇ ਭੇਜਿਆ ਹੈ ਪਰਮਾਤਮਾ ਨੇ, ਉਸ ਨਾਮ ਪਦਾਰਥ ਨੂੰ ਛਕਣਾ ਹੈ। ਜੇ ਵਰਤ ਰੱਖਣਾ ਹੈ ਤਾਂ ਇਸ ਜੀਭ ਤੋਂ ਕਿਸੇ ਨੂੰ ਮਾੜਾ ਨਹੀਂ ਬੋਲਣਾ, ਜੀਭ ਦਾ ਵਰਤ ਰੱਖਣਾ ਹੈ, ਕਿਸੇ ਨਿੰਦਿਆ ਨਹੀਂ ਕਰਨੀ। ਤੇ ਇਹਨਾਂ ਕੰਨਾਂ ਦਾ ਵਰਤ ਰੱਖਣਾ ਹੈ, ਨਿੰਦਿਆ ਨਹੀਂ ਸੁਣਨੀ, ਕਿਸੇ ਦੇ ਕੋਲੋਂ ਕੋਈ ਮਾੜਾ ਨਹੀਂ ਸ਼ਬਦ ਬੋਲ ਕੋਈ ਐਸਾ ਸੁਣਨਾ। ਇਹਨਾਂ ਅੱਖਾਂ ਨਾਲ ਮਾੜਾ ਨਹੀਂ ਵੇਖਣਾ ਕੋਈ, ਨਾ ਹੀ ਮਾੜਾ ਵੇਖ ਕੇ ਕਰਨਾ ਹੈ। ਅੱਖਾਂ ਦਾ ਵਰਤ ਹੈ। ਹੱਥਾਂ ਦਾ ਵਰਤ, ਹੱਥਾਂ ਨਾਲ ਕੋਈ ਗਲਤ ਕੰਮ ਨਹੀਂ ਕਰਨਾ, ਪੈਰਾਂ ਨਾਲ ਕਿਸੇ ਗਲਤ ਪਾਸੇ ਨਹੀਂ ਜਾਣਾ ਚੱਲ ਕੇ, ਇਹ ਵਰਤ ਰੱਖਣੇ ਨੇ। ਮਨ 'ਚ ਕੋਈ ਭਾਵਨਾ ਮਾੜੀ ਨਹੀਂ ਰੱਖਣੀ, ਇਹ ਵਰਤ ਰੱਖਣਾ ਹੈ। ਤੇ ਤਾਂ ਜਾ ਕੇ ਨਾਮ ਪਦਾਰਥ ਜਿਹੜਾ ਪਰਮਾਤਮਾ ਦੇ ਕੇ ਜਗ ਸੰਸਾਰ ਤੇ ਭੇਜਿਆ ਹੈ, ਉਹਦੀ ਖੁਰਾਕ ਤੈਨੂੰ ਮਿਲੇਗੀ। ਤੇ ਇਸ ਕਰਕੇ ਇਸ ਨਾਮ ਪਦਾਰਥ ਨੂੰ ਲੈਣ ਵਾਸਤੇ ਸਾਡੇ ਮਨ ਵਿੱਚ ਅੰਦਰ ਪਰਮਾਤਮਾ ਦੇ ਕੇ ਭੇਜਿਆ ਹੈ। ਸੋ ਗੁਰੂ ਦੀ ਪਰਮਾਤਮਾ ਦੀ ਕਿਰਪਾ ਮਿਹਰ ਸੰਗਤ ਦੀ ਚਾਹੀਦੀ ਹੈ, ਤਾਂ ਕਰਕੇ ਨਾਮ ਪਦਾਰਥ ਦਾ ਪਤਾ ਲੱਗਦਾ ਕਿ ਸਾਡੇ ਕੋਲ ਹੈ। ਤੇ ਨਹੀਂ ਤੇ ਜਿਵੇਂ ਅਲਮਾਰੀ ਵਿੱਚ ਕੋਈ ਚੀਜ਼ ਰੱਖੀ ਹੋਵੇ ਕਿਸੇ ਵੱਡੇ ਵਡੇਰੇ ਬਜ਼ੁਰਗ ਨੇ, ਸਾਨੂੰ ਬੱਚਿਆਂ ਨੂੰ ਪਤਾ ਨਾ ਹੋਵੇ ਤਾਂ ਅਸੀਂ ਵਰਤਾਂ ਖਰਚਾਂਗੇ ਕਿੱਦਾਂ, ਜਿੱਥੇ ਪਈ ਪਈ ਰਹੇਗੀ। ਇਸ ਤਰ੍ਹਾਂ ਸਾਡੇ ਵੱਡੇ ਵਡੇਰੇ ਪਰਮ ਪਿਤਾ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਜੀ ਮਹਾਰਾਜ ਸਾਡੇ ਜੋ ਮਾਂ ਪਿਓ ਨੇ, ਉਹਨਾਂ ਨਾਮ ਪਤਾ ਸਾਡੇ ਸਰੀਰ ਵਿੱਚ ਰੱਖਿਆ ਤੇ ਸਾਨੂੰ ਪਤਾ ਹੋਵੇ ਕਿ ਤਾਂ ਹੀ ਅਸੀਂ ਇਹਨੂੰ ਵਰਤਾਂ ਖਰਚਾਂਗੇ। ਤੇ ਪਿਆਰੇ ਦੇ ਵਾਸਤੇ ਉਹ ਭਾਗਾਂ ਵਾਲੇ ਨੇ ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਸੁਣਦੇ ਪੜ੍ਹਦੇ ਨੇ ਤੇ ਸ਼ਬਦ ਦਾ ਧਿਆਨ ਕਰਦੇ ਨੇ, ਸ਼ਬਦ ਦੇ ਆਸਰੇ ਉਸ ਪਰਮਾਤਮਾ ਨੂੰ ਯਾਦ ਕਰਦੇ ਨੇ। ਵੈਸੇ ਤੇ ਧਿਆਨ ਕਰਨ ਵਾਸਤੇ ਪਰਮਾਤਮਾ ਦਾ ਕਈ ਹੋਰ ਨੇ ਵਪਾਰ। ਇਸ ਕਰਕੇ ਇਸ ਅਮੁੱਲ ਗੁਣ ਦੇ ਸਦਕਾ ਅਸੀਂ ਨਾਮ ਪਦਾਰਥ ਜਿਹੜਾ ਹੈ ਉਹਦੀ ਖੁਰਾਕ ਪਿਆਰਿਓ ਖਾ ਸਕਦੇ ਹਾਂ। ਇਸ ਮਨ ਜੋ ਤਨ ਦੇ ਵਿੱਚ ਹੈ, ਸਵਾਸਾ ਰੂਪ ਆਤਮਾ ਜੋ ਉਸ ਪਰਮਾਤਮਾ ਦੀ ਅੰਸ਼ ਹੈ, ਉਹਨੂੰ ਮਿਲਣ ਵਿੱਚ ਸਹਾਈ ਹੋ ਸਕਦਾ ਨਾਮ ਪਦਾਰਥ ਜਿਹੜਾ ਹੈ। ਇਸ ਕਰਕੇ ਪਿਆਰਿਓ, ਉਹ ਪਰਮਾਤਮਾ ਦਾ ਧਿਆਨ ਧਰੋ, ਯਾਦ ਕਰੋ। ਜਦੋਂ ਕਿ ਕੋਈ ਵਰਤ ਰੱਖਦਾ ਏ ਤੇ ਨਹੀਂ ਕਿ ਸੰਸਾਰ ਵਿੱਚ ਖਾਣ ਪੀਣ ਵਿੱਚ ਧਿਆਨ ਰਵੇ, ਜੱਗ ਦਾ ਖਿਆਲ ਵਿਚਾਰ ਰਵੇ, ਤੇ ਵਰਤ ਰੱਖਣ ਦਾ ਧਿਆਨ ਖਿਆਲ ਜਿਹੜਾ ਪਰਮਾਤਮਾ ਵਿੱਚ ਹੋਣਾ ਚਾਹੀਦਾ ਪਿਆਰਿਓ, ਮਕਸਦ ਹੋਣਾ ਚਾਹੀਦਾ ਹੈ, ਤੇ ਤਾਂ ਜਾ ਕੇ ਰੱਖੇ ਵਰਤ ਸਫਲ ਹੁੰਦੇ ਨੇ। ਪਰਸੋਂ ਇੱਕ ਪਿੰਡ ਵਿੱਚ ਜਾਣ ਦੀ ਪਿਆਰਿਓ ਪੁੰਨਿਆ ਸੀ, ਤੇ ਉੱਥੇ ਸੋ ਬਣ ਗਈ ਗੱਲ। ਜਦੋਂ ਉਸ ਪਿੰਡ ਵਿੱਚ ਗਏ ਤੇ ਵਰਤ ਦੀ ਗੱਲਬਾਤ ਸਮਝਾਉਂਦੀ ਹੈ, ਦੱਸਦੀ ਦਸਾਉਂਦੀ ਹੈ। ਪਿਆਰਿਓ ਕਹਿੰਦੇ ਨੇ ਕਿ ਆਪਣੇ ਮਤਲਬ ਨੂੰ ਹੀ ਜੱਗ ਸੰਸਾਰ ਜਿਹੜਾ ਹੈ ਉਹ ਆਪ ਆਪ ਪਸ਼ੂ ਮਿਲੇ ਚੰਗਿਆਈਆਂ, ਖਰ ਖਾਵੀ ਅੰਮ੍ਰਿਤ ਦੇਹ। ਨਾਮ ਵਿਹੂਣੇ ਆਦਮੀ ਇੱਕ ਕਰਮ ਕਰੇ। ਕਿ ਪਸ਼ੂ ਜਿਹੜੇ ਨੇ ਚੰਗੇ ਖਾ ਕੇ ਘਾਹ ਫੂਸ ਸੁੱਕਾ ਹਰਿਆ ਤੇ ਦੁੱਧ ਦਿੰਦੇ ਨੇ, ਇੱਕ ਇੱਕ ਉਹਨਾਂ ਦੀ ਵਡਿਆਈ ਹੈ, ਚੰਗਿਆਈ ਉਹਨਾਂ ਦੇ ਵਿੱਚ ਗੁਣ ਚੰਗਿਆਈਆਂ ਦਾ ਜਿਹੜਾ ਤੱਤ ਹੈ ਉਹਨਾਂ ਨੂੰ ਦਿੱਤਾ ਹੈ ਰੱਬ ਨੇ, ਪਰਮਾਤਮਾ ਨੇ। ਤੇ ਮਨੁੱਖ ਦੇ ਵਿੱਚ ਵੀ ਗੁਣਾਂ ਦੇ ਤੱਤ ਹਨ, ਉਹਨਾਂ ਨੂੰ ਜਾਣਨ ਦੀ, ਪਛਾਣਨ, ਸਮਝਣ ਦੀ ਲੋੜ ਹੈ। ਇਸ ਕਰਕੇ ਪਿਆਰਿਓ, ਗੁਰਬਾਣੀ ਸੁਣਿਆ ਪੜ੍ਹਿਆ ਕਰੋ, ਵਿਚਾਰਿਆ ਕਰੋ ਤੇ ਗੁਣ ਚੰਗਿਆਈਆਂ ਜਿਹੜਾ ਤੱਤ ਹੈ ਉਸ ਨੂੰ ਵਰਤਿਆ ਖਰਚਿਆ ਕਰੋ। ਅਬ ਜ਼ਿੰਦਗੀ ਦੇ ਵਿੱਚ ਉਸ ਪਰਮਾਤਮਾ ਦੀ ਦਿੱਤੀਆਂ ਚੰਗਿਆਂ ਗੁਣਾਂ ਦੇ ਤੱਤ ਨੂੰ ਜਿਹੜਾ ਹੈ ਉਹ ਅਪਣਾਓ, ਉਹਦਾ ਧਿਆਨ ਨੂੰ ਯਾਦ ਕਰੋ ਕਰੋ ਤੇ ਉਸ ਪਰਮਾਤਮਾ ਦੇ ਆਸਰੇ ਪਿਆਰਿਓ ਚੰਗਾ ਜੀਵਨ ਬਿਤਾਓ। ਉਹ ਪਰਮਾਤਮਾ ਦਾ ਅੱਗੇ ਅਰਦਾਸ ਬੇਨਤੀ ਹੈ Sodhi Khalsa ਮੰਗਲ ਸਿੰਘ ਵੇਰਕਾ ਵੱਲੋਂ ਤੁਹਾਡੇ ਸਭ ਸੰਗਤਾਂ ਸਰਬੱਤ ਦੇ ਭਲੇ ਵਾਸਤੇ, ਕੋ ਪ੍ਰਮਾਤਮਾ ਪਿਆਰੋ ਸਰਬੱਤ ਦਾ ਭਲਾ ਕਰੇ, ਸਿਰ ਤੇ ਹੱਥ ਧਰੇ, ਕਿਰਪਾ ਮਿਹਰਾਂ ਕਰੇ। ਆਪਣਾ ਦਿੱਤਾ ਸਾਨੂੰ ਜਿਹੜਾ ਇਹ ਜਨਮ ਪਦਾਰਥ ਹੈ, ਨਾਮ ਪਦਾਰਥ ਹੈ, ਅਰਥ ਪਦਾਰਥ ਹੈ ਤੇ ਮੋਖ ਪਦਾਰਥ ਜਿਹੜਾ ਹੈ, ਇਹਨਾਂ ਦੀ ਸਾਨੂੰ ਸਮਝ ਸੋਝੀ ਪਾਵੇ ਤੇ ਇਹਨਾਂ ਦੇ ਦੁਆਰਾ ਉਸ ਪਰਮਾਤਮਾ ਦੀ ਪਿਆਰੋ ਸਾਨੂੰ ਪ੍ਰਾਪਤੀ ਹੋ ਜਾਵੇ। ਜਿਸ ਪਰਮਾਤਮਾ ਤੋਂ ਵਿਛੜੇ ਹਾਂ, ਉਹਦੇ ਅੱਗੇ ਅਰਦਾਸ ਬੇਨਤੀ ਕਰਿਆ ਕਰੀਏ, ਜੋ ਗੁਰਬਾਣੀ ਸਾਨੂੰ ਕਹਿੰਦੀ ਹੈ, ਸੇ ਸੰਜੋਗ ਕਰੋ ਮੇਰੇ ਪਿਆਰੇ, ਜਿਤ ਰਸਨਾ ਹਰ ਨਾਮ ਉਚਾਰੇ। ਕਿ ਪ੍ਰਮਾਤਮਾ ਐਸਾ ਸੰਜੋਗ ਸਮਾਂ ਬਣਾਓ, ਸਾਡੀ ਜੋ ਰਸਨਾ ਜੀਭ ਹੈ ਇਹ ਤੁਹਾਡਾ ਨਾਮ ਜਪਦੀ ਰਵੇ, ਜਪਾਉਂਦੀ ਰਵੇ, ਤੁਹਾਨੂੰ ਧਿਆਉਂਦੀ ਰਵੇ ਜੀ। ਵਿਚਾਰ ਕਰਦਿਆਂ ਹੋਈਆਂ ਗਲਤੀਆਂ ਭੁੱਲਾਂ ਦੀ ਖਿਮਾ। ਹੇ ਅਚਤ ਹੇ ਪਾਰ ਬ੍ਰਹਮ ਅਬਿਨਾਸੀ ਅਘਨਾਸ, ਹੇ ਪੂਰਨ ਹੇ ਸਰਬ ਮੈਂ ਦੁਖ ਭੰਜਨ ਗੁਣ ਤਾਸ। ਹੇ ਸੰਗੀ ਹੇ ਨਿਰੰਕਾਰ ਹੇ ਨਿਰਗੁਣ ਸਭ ਟੇਕ, ਹੇ ਗੋਬਿੰਦ ਹੇ ਗੁਣ ਨਿਦਾਨ ਜਾ ਕੇ ਸਦਾ ਬਿਬੇਕ। ਹੇ ਅਪਰੰਪਰ ਹਰ ਹਰੇ ਹੈ ਭੀ ਹੋਵਨ ਹਾਰ, ਹੇ ਸੰਤਾਂ ਕੈ ਸਦਾ ਸੰਗ ਨਿਧਾਰਾਂ ਆਧਾਰ। ਹੇ ਠਾਕੁਰ ਹਉ ਦਾਸਰੋ ਮੈਂ ਨਿਰਗੁਣ ਗੁਣ ਨਹੀਂ ਕੋਏ, ਨਾਨਕ ਦੀਜੈ ਨਾਮ ਦਾਨ ਰਾਖੋ ਹੀਏ ਪਰੋਏ। ਆਏ ਪ੍ਰਭ ਸ਼ਰਨਾਗਤੀ ਕਿਰਪਾ ਨਿਧ ਦਇਆਲ, ਏਕ ਅੱਖਰ ਹਰ ਮਨ ਬਸਤ ਨਾਨਕ ਹੋਤ ਨਿਹਾਲ। ਕਥਾ ਨਿਥਾਪਤ ਹੋਤ ਹੈ ਸੁਨੋ ਸਿੰਘ ਸੁਜਾਨ, ਨਾਨਕ ਗੁਰ ਗੋਬਿੰਦ ਸਿੰਘ ਜੀ ਸਦਾ ਕਰੇ ਕਲਿਆਣ। ਨਾਨਕ ਗੁਰ ਗੋਬਿੰਦ ਸਿੰਘ ਜੀ ਸਦਾ ਕਰੇ ਕਲਿਆਣ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜਪੀਏ ਕਦੇ ਵੀ ਨਾ ਥਕੀਏ, ਵਾਹਿਗੁਰੂ ਬੋਲੀਏ ਕਦੇ ਵੀ ਨਾ ਡੋਲੀਏ, ਵਾਹਿਗੁਰੂ ਕਹੀਏ ਸਦਾ ਸੁਖੀ ਰਹੀਏ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।